bjp ਨੇ punjab ਦੇ ਵਿੱਚ ਕਿਸ ਤਰੀਕੇ ਨਾਲ ਇਲੈਕਸ਼ਨਸ ਦੀ ਸਟ੍ਰੈਟਜੀ ਬਣਾਉਣੀ ਹੈ? delhi ਤੋਂ ਮਨਜਿੰਦਰ ਸਿੰਘ ਸਿਰਸਾ punjab ਪਹੁੰਚੇ, ਗੱਲਬਾਤ ਕਰਦੇ ਹਾਂ। ਸਿਰਸਾ ਸਾਹਿਬ, ਸਟ੍ਰੈਟਜੀ ਕੀ ਰਹਿਣੀ ਹੈ? ਕਿਸਾਨਾਂ ਦੇ ਨਾਲ ਵੱਡਾ ਟਾਕਰਾ ਹੈ, ਉਧਰੋਂ ਪਿਛਲੇ ਦਿਨ ਐਸਜੀਪੀਸੀ ਨੇ ਤੁਹਾਡੇ ਤੇ ਹਮਲਾ ਕੀਤਾ ਸੀ ਵੀ ਜਿਹੜੀ bjp ਹੈ ਉਹ ਸਿੱਖਾਂ ਦੀ ਜਿਹੜੀ ਜਿਸ ਤਰੀਕੇ ਨਾਲ ਵਰਡਿੰਗ ਯੂਜ਼ ਕੀਤੀ ਗਈ ਸੀ, ਤੁਸੀਂ ਆਪਣੇ ਮੂੰਹ ਦੱਸ ਸਕਦੇ ਵੀ ਕੀ ਕਾਰਨ ਕੀ ਰਹੇ ਨੇ? ਕੋਈ ਨਿੱਜੀ ਰੰਜਿਸ਼ ਹੈ ਜਾਂ ਕਿਉਂ ਇਹ ਚੀਜ਼ਾਂ ਹੋ ਰਹੀਆਂ?
ਉਹਨਾਂ ਨੂੰ ਤੇ ਐਸਜੀਪੀਸੀ ਦੀ ਤੇ ਮਜਬੂਰੀ ਆ, ਜੋ ਅਕਾਲੀ ਦਲ ਔਰ ਬਾਦਲ ਪਰਿਵਾਰ ਚਾਹੇਗਾ ਐਸਜੀਪੀਸੀ ਤਾਂ ਉਹੀ ਭਾਸ਼ਾ ਬੋਲੇਗੀ ਨਾ। ਐਸਜੀਪੀਸੀ ਨੂੰ ਜਦੋਂ ਬਾਦਲ ਪਰਿਵਾਰ ਕਹਿ ਦਿੰਦਾ ਕਿ ਪ੍ਰਧਾਨ ਮੰਤਰੀ ਜੀ ਨੂੰ ਤੁਸੀਂ ਜਿਹੜਾ ਸਭ ਤੋਂ ਵੱਡਾ ਸਨਮਾਨ ਦਿਓ, ਪ੍ਰਸ਼ੰਸਾ ਪੱਤਰ ਦਿਓ, ਤੇ ਅਕਾਲ ਤਖਤ ਤੋਂ ਪ੍ਰਸ਼ੰਸਾ ਪੱਤਰ ਦੇ ਦਿੰਦੇ ਨੇ। ਜਦੋਂ ਅਕਾਲੀ ਦਲ ਕਹਿ ਦਿੰਦਾ ਕਿ ਤੁਸੀਂ ਇਹਨਾਂ ਨੂੰ ਸ੍ਰੀ ਸਾਹਿਬ ਕਿਰਪਾਨ ਔਰ ਦਿਓ ਕਿ ਅੱਜ ਤੱਕ ਦੇਸ਼ 'ਚ ਇਹਨਾਂ ਤੋਂ ਵਧੀਆ ਕਿਸੇ ਨੇ ਕੰਮ ਨਹੀਂ ਕੀਤਾ, ਤੇ ਉਹ ਦੇ ਦਿੰਦੇ ਨੇ। ਫਿਰ ਉਹ ਕਹਿੰਦੇ ਨੇ ਕਿ ਇਹਨਾਂ ਨੂੰ ਤੁਸੀਂ ਇੱਕ ਸਨਮਾਨ ਦੇ ਦਿਓ ਕਿ ਇਹ ਸਭ ਤੋਂ ਜਿਹੜੇ ਆ ਸਿੱਖਾਂ ਦੇ ਵਿਰੋਧੀ ਪਾਰਟੀ ਆ, ਤੇ ਸ਼੍ਰੋਮਣੀ ਕਮੇਟੀ ਕਹਿੰਦੇ ਜੀ ਹੁਣ ਆਹ ਵਾਲਾ ਸਨਮਾਨ ਲੈ ਲਓ। ਸੋ ਸ਼੍ਰੋਮਣੀ ਕਮੇਟੀ ਦਾ ਕੋਈ ਕਸੂਰ ਨਹੀਂ, ਉਹ ਤੇ ਇੱਕ ਬੰਧਵੇਂ ਮਜ਼ਦੂਰ ਨੇ, ਜੋ ਬਾਦਲ ਪਰਿਵਾਰ ਕਹਿ ਦਿੰਦਾ ਉਹ ਮੰਨ ਲੈਂਦੇ ਨੇ।
ਇਸ ਤਰੀਕੇ ਨਾਲ ਅੱਜ punjab ਭਰ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਨੇ ਰੋਡ ਸ਼ੋਅ ਕਰਨਾ, ਕਿਵੇਂ ਦੇਖਦੇ ਹੋ? ਜੇਲ੍ਹ ਦੇ ਵਿੱਚੋਂ ਨਿਕਲ ਕੇ 30 ਤਰੀਕ ਤੱਕ ਦੀ ਜਿਹੜੀ ਜਦੋਂ ਹੁਣ ਅੰਤਰਿਮ ਜ਼ਮਾਨਤ ਤੋਂ ਬਾਹਰ ਆਏ ਨੇ ਤਾਂ ਹੁਣ punjab ਦੇ ਵਿੱਚ ਪਹੁੰਚਣਗੇ ਔਰ ਵੱਡੇ ਕਹਿੰਦੇ ਲੀਡਰ ਵੀ ਅਸੀਂ ਸ਼ਾਮਲ ਕਰਾਵਾਂਗੇ ਆਮ ਆਦਮੀ ਪਾਰਟੀ 'ਚ, ਜਿਹੜੇ ਅਕਾਲੀ ਦਲ ਤੋਂ ਆਉਣਗੇ, bjp ਤੋਂ ਆਉਣਗੇ।
ਨਹੀਂ, ਠੀਕ ਆ, ਕਰਾਉਣਗੇ। ਕੋਈ ਅਰਵਿੰਦ ਕੇਜਰੀਵਾਲ ਜੀ ਸ਼ਰਾਬ ਘੋਟਾਲੇ ਤੋਂ 2000 ਕਰੋੜ ਦਾ ਜਿਹੜਾ ਉਹਨਾਂ ਨੇ ਪੈਸੇ ਦਾ ਲੈਣ ਦੇਣ ਕੀਤਾ, ਉਹਦੇ 'ਚ ਅੰਤਰਿਮ ਜ਼ਮਾਨਤ ਤੇ ਬਾਹਰ ਨੇ ਪ੍ਰਚਾਰ ਕਰਨ ਵਾਸਤੇ। ਮੈਂ ਤੁਹਾਨੂੰ ਚੇਤੇ ਕਰਾ ਦਾਂ, ਇਸੇ ਤਰੀਕੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੋ ਡਰੱਗ ਕੇਸ 'ਚ ਅਰੈਸਟ ਹੋਏ ਸੀ, ਉਹਨਾਂ ਨੂੰ 15 ਦਿਨ ਪ੍ਰਚਾਰ ਕਰਨ ਦਾ ਸਰਕਾਰ ਨੇ ਮੌਕਾ ਦਿੱਤਾ ਸੀ ਕੋਰਟ ਨੇ। ਇਸੇ ਤਰ੍ਹਾਂ ਮਿਸਟਰ ਉਪਾਧਿਆਇ ਜਿਹੜੇ ਮਾਲੇਗਾਂਵ ਕੇਸ ਅੰਦਰ, ਬੰਬ ਬਲਾਸਟ ਕੇਸ ਅੰਦਰ, ਆਤੰਕਵਾਦੀ ਕੇਸ ਅੰਦਰ ਸੀ, ਉਹਨਾਂ ਨੂੰ ਮਿਲਿਆ ਸੀ। ਅਰਵਿੰਦ ਕੇਜਰੀਵਾਲ ਜੀ ਨੂੰ ਵੀ ਜਿਵੇਂ ਨਸ਼ਾ ਤਸਕਰਾਂ ਨੂੰ ਔਰ ਜਿਸ ਤਰੀਕੇ ਬੰਬ ਬਲਾਸਟ ਕਰਨ ਵਾਲਿਆਂ ਨੂੰ 15-15 ਦਿਨ ਦੀ ਜ਼ਮਾਨਤ ਮਿਲਦੀ ਆ ਪ੍ਰਚਾਰ ਕਰਨ ਵਾਸਤੇ, ਅਰਵਿੰਦ ਜੀ ਨੂੰ ਮਿਲੀ ਆ, ਕੋਈ ਵੱਡੀ ਗੱਲ ਤੇ ਹੈ ਨਹੀਂ। punjab ਉਹਨਾਂ ਨੇ ਜ਼ਬਰਦਸਤ ਤਰੀਕੇ ਨਾਲ ਲੁੱਟਿਆ ਹੈ। punjab ਨੂੰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਹਜ਼ਾਰਾਂ ਕਰੋੜ ਰੁਪਇਆ ਮੀਡੀਆ ਤੇ ਉਜਾੜਿਆ ਹੈ, 20-20 ਲੱਖ ਰੁਪਇਆ ਘੰਟੇ ਦੇ ਜਹਾਜ਼ਾਂ ਦੇ ਉੱਤੇ ਉਹ ਘੁੰਮਦੇ ਨੇ ਔਰ punjab ਨੂੰ ਉਹਨਾਂ ਨੇ ਤਬਾਹੀ ਦੀ ਕਗਾਰ ਤੇ ਲੈ ਕੇ ਆਂਦਾ। punjab ਦੇ ਨੌਜਵਾਨਾਂ ਦੇ ਉੱਤੇ NSA ਲਾ ਲਾ ਕੇ ਉਹਨੂੰ ਜੇਲ੍ਹਾਂ 'ਚ ਬੰਦ ਕਰਨ ਦਾ ਕੰਮ ਕੀਤਾ ਹੈ। ਇਸ ਕਰਕੇ punjab ਦੇ ਲੋਕ ਜਾਣਦੇ ਨੇ ਔਰ ਮੈਂ ਪਹਿਲੀ ਵਾਰ ਦੇਖਿਆ punjab ਦੇ ਲੋਕ ਜਦੋਂ ਵੀ ਕੋਈ ਕਿਸੇ ਤੇ ਮੁਕੱਦਮਾ ਹੋ ਜਾਏ, ਕੋਈ ਅਰੈਸਟ ਹੋ ਜਾਏ, ਤੇ ਉਹਦੇ ਨਾਲ ਉਹਨਾਂ ਦੀ ਸਿੰਪਥੀ ਹੋ ਜਾਂਦੀ ਹੈ। ਇਹ ਪਹਿਲੀ ਵਾਰ ਮੈਂ ਦੇਖਿਆ ਕਿ ਜਦੋਂ ਅਰਵਿੰਦ ਕੇਜਰੀਵਾਲ ਜੀ ਜੇਲ੍ਹ 'ਚ ਗਏ, punjab ਦੇ ਲੋਕਾਂ ਨੇ ਵਧਾਈਆਂ ਔਰ ਲੱਡੂ ਖਵਾਏ। ਇੱਥੋਂ ਪਤਾ ਲੱਗਦਾ ਕਿ punjab ਦੇ ਮਨ ਅੰਦਰ ਅਰਵਿੰਦ ਕੇਜਰੀਵਾਲ ਜੀ ਦੇ ਪ੍ਰਤੀ ਕੀ ਭਾਵ ਆ।
delhi ਦੇ ਸਾਂਸਦ ਜਿਹੜੇ ਸਵਾਤੀ ਮਾਲੀਵਾਲ, ਉਹਨਾਂ ਨੂੰ ਜਿਸ ਤਰੀਕੇ ਨਾਲ ਮਾਰ ਕੁਟਾਪਾ ਹੋਇਆ, ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਵਿੱਚ ਨਾਂ ਆ ਰਿਹਾ, ਚਰਚਾ ਕੀ ਹੈ ਉਹਦੇ ਬਾਰੇ?
ਨਹੀਂ, ਆਮ ਆਦਮੀ ਪਾਰਟੀ ਨੇਤਾਵਾਂ ਨਹੀਂ, ਇਹ ਸਾਰਾ ਕੁਝ ਅਰਵਿੰਦ ਕੇਜਰੀਵਾਲ ਜੀ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਜੀ ਨੇ ਕਰਵਾਇਆ ਹੈ। ਮੇਰੀ ਸਵੇਰੇ ਹੀ ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ ਲੀਡਰ ਨਾਲ ਗੱਲ ਹੋ ਰਹੀ ਸੀ, ਉਹਨਾਂ ਦੱਸਿਆ ਕਿ ਸੁਨੀਤਾ ਕੇਜਰੀਵਾਲ ਜੀ ਨੇ ਕੋਲ ਖਲੋ ਕੇ ਸਵਾਤੀ ਮਾਲੀਵਾਲ ਜੀ ਨੂੰ ਪਿਟਵਾਇਆ ਔਰ ਵੈਭਵ ਜਿਹੜਾ ਉਹਨਾਂ ਦਾ ਪੀਏ ਆ, ਉਹਨੂੰ ਇੱਕ ਵਾਰ ਨਹੀਂ ਬਲਕਿ ਦੋ ਵਾਰਾਂ ਔਰ ਇੰਨੀ ਬੁਰੇ ਤਰੀਕੇ ਦੇ ਨਾਲ ਉਹਦੇ ਨਾਲ ਵਰਤਾਵ ਕੀਤਾ ਗਿਆ ਔਰ ਫਿਰ ਕਿਹਾ ਗਿਆ ਕਿ ਇਹਨੂੰ ਮਾਫ ਕਰਨਾ, ਮੈਂ ਐਸੀ ਲੈਂਗੁਏਜ ਬੋਲ ਨਹੀਂ ਸਕਦਾ ਕਿ ਇਹਨੂੰ ਐਂ ਕਰਕੇ ਬਾਹਰ ਸੁੱਟ ਕੇ ਆਇਆ ਜਾਵੇ। ਅਰਵਿੰਦ ਕੇਜਰੀਵਾਲ ਜੀ ਜਿਹੜੇ ਔਰਤਾਂ ਦੀ ਗੱਲ ਕਰਦੇ ਸੀ, ਅੱਜ ਕਿਉਂ ਚੁੱਪ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਵੈਭਵ ਤੇ ਕਾਰਵਾਈ ਹੋਊਗੀ ਤੇ ਫਿਰ ਸੁਨੀਤਾ ਕੇਜਰੀਵਾਲ ਤੇ ਵੀ ਕਾਰਵਾਈ ਹੋਊਗੀ। ਇਹੀ ਕਾਰਨ ਉਹਨਾਂ ਨੇ ਆਪਣਾ ਮੂੰਹ ਬੰਦ ਰੱਖਿਆ।
ਵਿਰੋਧੀ ਪਾਰਟੀਆਂ ਲਗਾਤਾਰ ਤੰਜ ਕੱਸਦੀਆਂ ਵੀ ਜੇਕਰ ਨਰਿੰਦਰ ਮੋਦੀ ਦੁਬਾਰਾ ਆਉਂਦੇ ਆ ਤਾਂ ਸੰਵਿਧਾਨ ਖਤਮ ਹੋ ਜਾਊਗਾ, ਇਲੈਕਸ਼ਨਸ ਖਤਮ ਹੋ ਜਾਣਗੇ। ਕਿਵੇਂ ਦੇਖਦੇ ਹੋ ਸਾਰਾ ਕੁਝ?
ਨਹੀਂ, ਦੋ ਗੱਲਾਂ ਕਿਵੇਂ ਹੋ ਸਕਦੀਆਂ? ਕਹਿੰਦੇ ਜੇਕਰ ਇਹਦਾ ਮਤਲਬ ਤੁਸੀਂ ਡਰੇ ਹੀ ਤਾਂ ਪਏ ਜੇ ਤੁਹਾਨੂੰ ਆਪਣੀ ਹਾਰ ਦਿਖਦੀ ਪਈ ਆ। ਔਰ ਆਮ ਆਦਮੀ ਪਾਰਟੀ, congress, ਇੰਡੀਆ ਅਲਾਇੰਸ, ਇਹ ਵਿਚਾਰੇ ਬਰਬਾਦ ਹੋਈਆਂ ਪਾਰਟੀਆਂ ਨੇ, ਇਹਨਾਂ ਦਾ ਵਿਚਾਰਿਆਂ ਦਾ ਆਪਣਾ ਵਜੂਦ ਖਤਮ ਹੋ ਚੁੱਕਿਆ। ਉਹਨਾਂ ਨੂੰ ਲੱਗਦਾ ਕਿ ਹੁਣ ਅਸੀਂ ਕਿਸੇ ਤਰੀਕੇ ਸੱਤਾ 'ਚ ਨਹੀਂ ਆ ਸਕਦੇ ਤੇ ਇਹ ਵਾਲਾ ਦੁਸ਼ਟ ਪ੍ਰਚਾਰ ਕੀਤਾ ਜਾਵੇ। ਪਹਿਲਾਂ ਵੀ bjp ਕੋਲ 400 ਹੀ ਸੀਟਾਂ ਸੀਗੀਆਂ ਅਲਾਇੰਸ ਦੀ ਔਰ ਸਭ ਦੀਆਂ ਮਿਲਾ ਕੇ, ਔਰ ਹੁਣ ਵੀ ਦੁਬਾਰਾ ਤੋਂ ਵੀ ਉਨੀਆਂ ਹੀ ਸੀਟਾਂ ਆਉਣਗੀਆਂ।
ਧੰਨਵਾਦ। ਤਾਂ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।